ਕਿਸੇ ਨੇ ਬਹੁਤ ਹੀ ਵਧੀਆ ਗੱਲ ਕਹੀ ਹੈ ਕਿ ਸਾਡੇ ਆਸ-ਪਾਸ ਕੁਝ ਅਜਿਹੇ ਲੋਕ ਹੁੰਦੇ ਹਨ ਜੋ ਆਪਣੀ ਪਰੇਸ਼ਾਨੀ ਤੋਂ ਜ਼ਿਆਦਾ ਦੂਸਰਿਆਂ ਦੀਆਂ ਖੁਸ਼ੀਆਂ ਤੋਂ ਪਰੇਸ਼ਾਨ ਹੁੰਦੇ ਹਨ। ਸਵਾਗਤ ਹੈ ਜੀ ਤੁਹਾਡਾ ਇਸ ਚੈਨਲ ਵਿੱਚ। ਅੱਜ ਦੀ ਕਹਾਣੀ ਇਸ ਤਰ੍ਹਾਂ ਹੈ। ਇੱਕ ਰਾਜਾ ਸੀ ਜੋ ਰੋਜ਼ਾਨਾ 100 ਲੋਕਾਂ ਨੂੰ ਖੀਰ ਖਵਾਉਂਦਾ ਹੁੰਦਾ ਸੀ। ਜੋ ਗਰੀਬ ਲੋਕ ਸੀ, ਜ਼ਰੂਰਤਮੰਦ ਲੋਕ ਸੀ, ਉਹਨਾਂ ਦੀ ਮਦਦ ਕਰਦਾ ਸੀ, ਉਹਨਾਂ ਨੂੰ ਭੋਜਨ ਕਰਵਾਉਂਦਾ ਸੀ। ਇੱਕ ਦਿਨ ਰਾਜੇ ਦੀ ਖੀਰ ਵਿੱਚ ਗੜਬੜ ਹੋ ਜਾਂਦੀ ਹੈ। ਜੋ ਹਲਵਾਈ ਖੀਰ ਬਣਾਉਂਦਾ ਸੀ, ਉਹ ਖੀਰ ਨੂੰ ਢੱਕਣਾ ਭੁੱਲ ਗਿਆ ਤੇ ਉਸ ਰਸੋਈ ਵਿੱਚ ਸੱਪ ਆ ਗਿਆ ਤੇ ਉਸ ਸੱਪ ਨੇ ਉਸ ਖੀਰ ਵਿੱਚ ਜ਼ਹਿਰ ਘੋਲ ਦਿੱਤਾ। ਖੀਰ ਜ਼ਹਿਰੀਲੀ ਹੋ ਗਈ ਤੇ ਜਿਨ੍ਹਾਂ 100 ਗਰੀਬਾਂ ਨੂੰ ਹਰ ਰੋਜ਼ ਦੀ ਤਰ੍ਹਾਂ ਖੀਰ ਖਵਾਈ ਜਾਂਦੀ ਸੀ, ਉਹਨਾਂ ਦੀ ਮੌਤ ਹੋ ਗਈ। ਇੱਕ ਵੱਡਾ ਪਾਪ ਰਾਜੇ ਤੋਂ ਹੋ ਗਿਆ। ਉਹ ਅੰਦਰ ਹੀ ਅੰਦਰ ਇਸ ਪਾਪ ਦੀ ਘੁਟਨ ਮਹਿਸੂਸ ਕਰ ਰਿਹਾ ਸੀ। ਉਹ ਇਸ ਸਦਮੇ ਤੋਂ ਬਾਹਰ ਨਹੀਂ ਆ ਰਿਹਾ ਸੀ ਕਿ ਉਸਨੇ ਕਿੰਨਾ ਵੱਡਾ ਪਾਪ ਕਰ ਦਿੱਤਾ ਹੈ। ਫਿਰ ਉਸਨੇ ਇੱਕ ਫੈਸਲਾ ਲਿਆ। ਉਸਨੇ ਆਪਣਾ ਰਾਜ ਭਾਗ ਛੱਡਣ ਦਾ ਫੈਸਲਾ ਲੈ ਲਿਆ ਅਤੇ ਆਪਣਾ ਇੱਕ ਉੱਤਰਾਧਿਕਾਰੀ ਰਾਜਾ ਬਣਾ ਦਿੱਤਾ ਤੇ ਆਪ ਸਭ ਕੁਝ ਛੱਡ ਕੇ ਜੰਗਲ ਵਿੱਚ ਜਾਣ ਦਾ ਨਿਰਣਾ ਲੈ ਲਿਆ ਅਤੇ ਉਹ ਆਪਣੇ ਇਸ ਪਾਪ ਦਾ ਪ੍ਰਾਸ਼ਚਿਤ ਕਰਨਾ ਚਾਹੁੰਦਾ ਸੀ। ਉਹ ਪਰਮਾਤਮਾ ਨੂੰ ਮਿਲਣ ਲਈ, ਭਗਤੀ ਕਰਨ ਲਈ ਉਹ ਜੰਗਲ ਵੱਲ ਚਲਿਆ ਗਿਆ ਤਾਂ ਕਿ ਉਹ ਪਰਮਾਤਮਾ ਨੂੰ ਮਿਲ ਸਕੇ, ਇਹ ਕਹਿ ਸਕੇ ਕਿ ਉਸਨੇ ਜੋ ਕੁਝ ਵੀ ਕੀਤਾ ਉਹ ਅਣਜਾਣੇ ਤੋਂ ਹੋ ਗਿਆ, ਉਸਨੂੰ ਮਾਫ ਕਰ ਦਿਓ। ਇਸੇ ਵਿਚਾਰ ਨਾਲ ਉਹ ਜੰਗਲ ਵੱਲ ਗਿਆ। ਹਨੇਰਾ ਹੋਣ ਵਾਲਾ ਸੀ। ਰਸਤੇ ਵਿੱਚ ਇੱਕ ਛੋਟਾ ਜਿਹਾ ਨਗਰ ਆਇਆ। ਉਸਨੇ ਸੋਚਿਆ, ਚਲੋ ਇੱਥੇ ਆਰਾਮ ਕਰ ਲੈਂਦੇ ਹਾਂ, ਰਾਤ ਕੱਟ ਲੈਂਦਾ ਹਾਂ। ਉਸ ਨਗਰ ਵਿੱਚ ਉਸਨੇ ਇੱਕ ਦੋ ਆਦਮੀਆਂ ਨੂੰ ਪੁੱਛਿਆ ਕਿ ਕੀ ਕੋਈ ਅਜਿਹਾ ਘਰ ਹੈ ਜਿੱਥੇ ਭਗਤੀ ਕਰਨ ਵਾਲੇ ਲੋਕ ਰਹਿੰਦੇ ਹੋਣ? ਨਗਰ ਵਾਲਿਆਂ ਨੇ ਕਿਹਾ, ਹਾਂਜੀ, ਇੱਕ ਇਹੋ ਜਿਹਾ ਘਰ ਹੈ, ਉਹ ਭੈਣ ਭਰਾ ਰਹਿੰਦੇ ਹਨ ਇੱਕ ਘਰ ਵਿੱਚ ਜੋ ਭਗਤੀ ਕਰਨ ਵਾਲੇ ਹਨ, ਉਹਨਾਂ ਦੇ ਘਰ ਰੁਕ ਜਾਓ। ਰਾਜਾ ਉਹਨਾਂ ਦੇ ਘਰ ਗਿਆ ਤੇ ਕਿਹਾ ਕਿ ਮੈਨੂੰ ਤੁਹਾਡੀ ਮਦਦ ਚਾਹੀਦੀ ਹੈ, ਅੱਜ ਦੀ ਰਾਤ ਕੱਟਣੀ ਹੈ ਤੇ ਕੱਲ੍ਹ ਸਵੇਰੇ ਮੈਂ ਚਲਾ ਜਾਵਾਂਗਾ। ਤਾਂ ਉਹਨਾਂ ਨੇ ਕਿਹਾ, ਆ ਜਾਓ, ਤੁਸੀਂ ਸਾਡੇ ਘਰ ਰਾਤ ਕੱਟ ਸਕਦੇ ਹੋ, ਸਵਾਗਤ ਹੈ ਤੁਹਾਡਾ। ਭੈਣ ਜੋ ਸੀ ਉਹ ਰੋਜ਼ ਸਵੇਰੇ ਉੱਠ ਕੇ ਪੂਜਾ ਪਾਠ ਕਰਦੀ ਸੀ, ਧਿਆਨ ਕਰਦੀ ਸੀ, ਫਿਰ ਉਹ ਸਵੇਰ ਦਾ ਨਾਸ਼ਤਾ ਬਣਾਉਂਦੀ ਸੀ। ਇਹ ਉਸਦੀ ਹਰ ਰੋਜ਼ ਦੀ ਰੂਟੀਨ ਸੀ। ਇੱਕ ਸਵੇਰ ਉਹ ਉੱਠੀ ਤੇ ਧਿਆਨ ਵਿੱਚ ਬੈਠ ਗਈ ਤੇ ਬਹੁਤ ਦੇਰ ਤੱਕ ਬੈਠੀ ਰਹੀ ਤੇ ਭਰਾ ਜੋ ਸੀ ਉਹ ਉਸ 'ਤੇ ਗੁੱਸਾ ਕਰਨ ਲੱਗਿਆ, ਕਹਿੰਦਾ, ਘਰ ਵਿੱਚ ਮਹਿਮਾਨ ਆਏ ਨੇ, ਭੈਣ ਤੂੰ ਇੰਨਾ ਚਿਰ ਧਿਆਨ ਵਿੱਚ ਬੈਠੀ ਰਹੀ, ਉਸ ਮੁਸਾਫਿਰ ਨੂੰ ਖਾਣਾ ਵੀ ਦੇਣਾ ਹੈ, ਐਨੀ ਦੇਰ ਤੱਕ ਭੁੱਖਾ ਥੋੜ੍ਹੀ ਬੈਠਾ ਰਹੂਗਾ। ਤਾਂ ਭੈਣ ਕਹਿਣ ਲੱਗੀ ਕਿ ਅੱਜ ਮੈਂ ਉਸ ਪਰਮਾਤਮਾ ਨਾਲ ਜੁੜ ਗਈ, ਉਸ ਦੀ ਸਭਾ ਵਿੱਚ ਚਲੀ ਗਈ। ਈਸ਼ਵਰ ਇੱਕ ਫੈਸਲਾ ਨਹੀਂ ਕਰ ਪਾ ਰਹੇ ਸੀ ਕਿ ਕੀ ਕਰਨਾ ਹੈ। ਇੱਕ ਅਜਿਹਾ ਹੀ ਮਸਲਾ ਆ ਗਿਆ ਸੀ।
ਤਾਂ ਭਾਈ ਨੇ ਪੁੱਛਿਆ ਕਿ ਕੀ ਹੋਇਆ ਸੀ? ਤਾਂ ਭੈਣ ਨੇ ਦੱਸਿਆ ਕਿ ਇੱਕ ਰਾਜਾ ਹੈ ਜਿਸ ਨੇ 100 ਲੋਕਾਂ ਨੂੰ ਜ਼ਹਿਰੀਲੀ ਖੀਰ ਖਵਾ ਦਿੱਤੀ ਤੇ ਇਹ ਸਭ ਉਸ ਤੋਂ ਗਲਤੀ ਨਾਲ ਹੋਇਆ, ਅਣਜਾਣੇ ਵਿੱਚ ਹੋਇਆ ਹੈ। ਈਸ਼ਵਰ ਇਹ ਫੈਸਲਾ ਨਹੀਂ ਕਰ ਪਾ ਰਹੇ ਕਿ ਇਸ ਦਾ ਪਾਪ ਕਿਸ ਨੂੰ ਲੱਗੇਗਾ, ਉਸ ਰਾਜੇ ਨੂੰ ਜਾਂ ਉਸ ਸੱਪ ਨੂੰ ਜਿਸ ਨੇ ਜ਼ਹਿਰ ਪਾਇਆ, ਜਾਂ ਉਸ ਹਲਵਾਈ ਨੂੰ ਜਿਸ ਨੇ ਬਰਤਨ ਨੂੰ ਢਕਿਆ ਨਹੀਂ। ਇਹੀ ਫੈਸਲਾ ਚੱਲ ਰਿਹਾ ਸੀ। ਬਹੁਤ ਲੰਬੀ ਬਹਿਸ ਹੋ ਰਹੀ ਸੀ। ਰਾਜੇ ਨੇ ਜਿਵੇਂ ਹੀ ਇਹ ਸੁਣਿਆ ਕਿ ਇਹ ਤਾਂ ਮੇਰੀ ਗੱਲ ਹੋ ਰਹੀ ਹੈ, ਤਾਂ ਉਸ ਰਾਜੇ ਨੇ ਭੈਣ ਨੂੰ ਪੁੱਛਿਆ ਕਿ ਫਿਰ ਕੀ ਹੋਇਆ? ਤਾਂ ਲੜਕੀ ਨੇ ਕਿਹਾ ਕਿ ਹਾਲੇ ਫੈਸਲਾ ਨਹੀਂ ਹੋਇਆ, ਕੱਲ੍ਹ ਦਾ ਇੰਤਜ਼ਾਰ ਕਰਨਾ ਹੋਵੇਗਾ। ਰਾਜਾ ਸੋਚਣ ਲੱਗਿਆ ਕਿ ਮੈਨੂੰ ਇੱਕ ਦਿਨ ਹੋਰ ਇਹਨਾਂ ਕੋਲ ਰੁਕਣਾ ਚਾਹੀਦਾ ਹੈ, ਕੱਲ੍ਹ ਫੈਸਲਾ ਸੁਣ ਕੇ ਹੀ ਜਾਵਾਂਗਾ। ਤਾਂ ਰਾਜੇ ਨੇ ਉਸ ਭੈਣ ਭਰਾ ਨੂੰ ਪੁੱਛਿਆ ਕਿ ਕੀ ਮੈਂ ਇੱਕ ਰਾਤ ਹੋਰ ਇੱਥੇ ਰੁਕ ਸਕਦਾ ਹਾਂ? ਕੱਲ੍ਹ ਚਲਾ ਜਾਵਾਂਗਾ। ਤਾਂ ਉਹਨਾਂ ਨੇ ਕਿਹਾ, ਠੀਕ ਹੈ, ਤੁਸੀਂ ਰੁਕ ਸਕਦੇ ਹੋ। ਨਗਰ ਵਿੱਚ ਦਿਨ ਭਰ ਇਹੀ ਚਰਚਾ ਹੁੰਦੀ ਰਹੀ ਕਿ ਕੱਲ੍ਹ ਜੋ ਮੁਸਾਫਿਰ ਆਇਆ ਸੀ, ਜੋ ਕਹਿੰਦਾ ਸੀ ਮੈਂ ਭਗਤੀ ਕਰਨ ਵਾਲਿਆਂ ਦੇ ਘਰ ਹੀ ਰਹਿਣਾ ਹੈ, ਤੇ ਉਹ ਪਖੰਡੀ ਹੈ। ਜਿੱਥੇ ਉਸਨੇ ਦੇਖਿਆ ਕਿ ਇੱਕ ਜਵਾਨ ਕੁੜੀ ਆਪਣੇ ਭਰਾ ਨਾਲ ਇਕੱਲੀ ਰਹਿੰਦੀ ਹੈ, ਤਾਂ ਉਸ ਦੀ ਨਜ਼ਰ ਖਰਾਬ ਹੋ ਗਈ। ਦੇਖੋ, ਹਾਲੇ ਵੀ ਉੱਥੇ ਉਹ ਰੁਕਿਆ ਹੋਇਆ ਹੈ। ਦਿਨ ਭਰ ਉਸ ਰਾਜੇ ਦੀ ਬੁਰਾਈ ਚੱਲਦੀ ਰਹੀ। ਅਗਲੀ ਸਵੇਰ ਉਹ ਲੜਕੀ ਫੇਰ ਧਿਆਨ ਵਿੱਚ ਬੈਠੀ। ਉਸ ਦਾ ਧਿਆਨ ਜਿਉਂ ਹੀ ਖਤਮ ਹੋਇਆ ਤਾਂ ਰਾਜੇ ਨੇ ਪੁੱਛਿਆ ਕਿ ਅੱਜ ਕੀ ਫੈਸਲਾ ਹੋਇਆ? ਤਾਂ ਲੜਕੀ ਨੇ ਕਿਹਾ ਕਿ ਈਸ਼ਵਰ ਦੀ ਸਭਾ ਵਿੱਚ ਫੈਸਲਾ ਹੋਇਆ ਕਿ ਉਹ ਜੋ ਪਾਪ ਸੀ, ਉਹ ਸਾਰੇ ਪਿੰਡ ਦੇ ਲੋਕਾਂ ਨੇ ਧੋ ਦਿੱਤੇ ਨੇ। ਸਾਰੇ ਉਸ ਪਾਪ ਨੂੰ ਦਿਨ ਭਰ ਧੋਂਦੇ ਰਹੇ ਤੇ ਆਪਣੇ ਵਿੱਚ ਵੰਡ ਕੇ ਲੈ ਗਏ। ਇਹ ਛੋਟੀ ਜਿਹੀ ਕਹਾਣੀ ਬਸ ਇਹੀ ਸਿਖਾਉਂਦੀ ਹੈ ਕਿ ਜੋ ਨਿੰਦਾ ਕਰਕੇ ਕਿਸੇ ਦੀ ਬੁਰਾਈ ਚੁਗਲੀ ਕਰਦੇ ਨੇ, ਇਸ ਦੀ ਬੁਰਾਈ, ਉਸ ਦੀ ਬੁਰਾਈ ਦਿਨ ਭਰ ਕਰਦੇ ਰਹਿੰਦੇ ਨੇ, ਉਹ ਲੋਕ ਦੂਸਰਿਆਂ ਦਾ ਪਾਪ ਆਪਣੇ ਮੱਥੇ ਉੱਪਰ ਚੁੱਕ ਲੈਂਦੇ ਨੇ। ਇਸ ਲਈ ਹਮੇਸ਼ਾ ਕਿਸੇ ਦੀ ਬੁਰਾਈ ਤੋਂ ਬਚਣਾ ਚਾਹੀਦਾ ਹੈ। ਉੱਪਰ ਵਾਲੇ ਦੇ ਆਸ਼ੀਰਵਾਦ ਨਾਲ ਤੇ ਆਪਣੀ ਮਿਹਨਤ ਨਾਲ ਕੁਝ ਨਵਾਂ ਤੇ ਕੁਝ ਬਿਹਤਰ ਕਰ ਦਿਖਾਓਗੇ। ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।